ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਿੰਟਰਸ ਦੇ ਵਿੱਚ ਨਾ moong dal halwa ਖਾਣ ਦਾ ਨਾ ਮਜ਼ਾ ਹੀ ਕੁਛ ਹੋਰ ਹੈ। ਚਲੋ ਅੱਜ ਤੁਹਾਡੇ ਨਾਲ moong dal halwa ਬਣਾਉਣ ਦੀ recipe ਸ਼ੇਅਰ ਕਰਦੇ ਹਾਂ, ਜਿਸ ਨੂੰ ਬਣਾਉਣ ਦੇ ਲਈ ਨਾ ਸਾਨੂੰ ਕੋਈ ਵੀ ਖੋਏ ਜਾਂ ਕੋਈ ਵੀ ਦੁੱਧ ਦੀ ਜ਼ਰੂਰਤ ਨਹੀਂ। ਆਪਾਂ ਇਸ ਨੂੰ ਨਾ ਬਹੁਤ ਹੀ ਆਸਾਨ ਤਰੀਕੇ ਨਾਲ ਬਣਾਵਾਂਗੇ ਔਰ ਇਹ halwa ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਊਗਾ। ਚਲੋ recipe ਬਣਾਉਣਾ ਸਟਾਰਟ ਕਰਦੇ ਹਾਂ। halwa ਬਣਾਉਣ ਲਈ ਇੱਥੇ ਮੈਂ ਇੱਕ ਕੌਲੀ ਮੂੰਗੀ ਦੀ ਦਾਲ ਲਿੱਤੀ ਹੈ, ਤਿੰਨ ਤੋਂ ਚਾਰ ਚਮਚੇ ਬੇਸਣ, ਤਿੰਨ ਤੋਂ ਚਾਰ ਚਮਚੇ ਸੂਜੀ, ਪੌਣੀ ਕੁ ਕੌਲੀ ਚੀਨੀ ਔਰ ਥੋੜ੍ਹਾ ਜਿਹਾ ਇਲਾਇਚੀ ਪਾਊਡਰ, ਪੰਦਰਾਂ ਤੋਂ ਵੀਹ ਧਾਗੇ ਕੇਸਰ ਦੇ ਲਿੱਤੇ ਨੇ ਔਰ ਥੋੜ੍ਹੇ ਜਿਹੇ ਕੱਟੇ ਹੋਏ ਬਦਾਮ ਔਰ ਨਾਰੀਅਲ ਲਿੱਤਾ ਮੈਂ। ਸਭ ਤੋਂ ਪਹਿਲਾਂ ਦਾਲ ਨੂੰ ਚੰਗੀ ਤਰ੍ਹਾਂ ਤਿੰਨ ਤੋਂ ਚਾਰ ਵਾਰੀ ਆਪਾਂ ਵਾਸ਼ ਕਰ ਲਾਂਗੇ। ਫਿਰ ਦਾਲ ਨੂੰ ਇੱਥੇ ਮੈਂ ਇੱਕ ਪਲੇਟ 'ਚ ਪਾ ਕੇ ਚੰਗੀ ਤਰ੍ਹਾਂ ਫੈਲਾ ਲਿਆ। ਹੁਣ ਇਸ ਦੇ ਉੱਪਰ ਆਪਾਂ ਇੱਕ ਕੱਪੜਾ ਰੱਖ ਕੇ ਆਪਣੇ ਹੱਥਾਂ ਨਾਲ ਇਹਨੂੰ ਪ੍ਰੈਸ ਕਰਾਂਗੇ ਔਰ ਇਹਨੂੰ ਆਪਾਂ ਥੋੜ੍ਹਾ ਜਿਹਾ ਸੁਕਾ ਲਵਾਂਗੇ। ਹੁਣ ਦਾਲ ਨੂੰ ਮੈਂ ਇੱਕ ਪੈਨ 'ਚ ਟਰਾਂਸਫਰ ਕਰਤਾ। ਆਪਾਂ ਇਹ ਦਾਲ ਨੂੰ ਲੋ ਫਲੇਮ 'ਤੇ ਰੋਸਟ ਕਰਾਂਗੇ। ਆਪਾਂ ਇਹਨੂੰ ਉਦੋਂ ਤੱਕ ਰੋਸਟ ਕਰਾਂਗੇ ਜਦੋਂ ਤੱਕ ਇਹਦਾ ਕਲਰ ਜਿਹੜਾ ਥੋੜ੍ਹਾ ਚੇਂਜ ਨਾ ਹੋ ਜਾਏ ਔਰ ਆਪਣੀ ਦਾਲ ਜਿਹੜੀ ਹੈ ਨਾ ਉਹ ਚੰਗੀ ਤਰ੍ਹਾਂ ਸੁੱਕ ਜਾਏ। ਤੁਸੀਂ ਦੇਖ ਸਕਦੇ ਹੋ ਇੱਥੇ ਦਾਲ ਦਾ ਜਿਹੜਾ ਕਲਰ ਹੈ ਉਹ ਥੋੜ੍ਹਾ ਚੇਂਜ ਹੋਣਾ ਸ਼ੁਰੂ ਹੋ ਗਿਆ ਔਰ ਇਸ ਨੂੰ ਨਾ ਮੈਂ ਲਗਭਗ ਚਾਰ ਤੋਂ ਪੰਜ ਮਿੰਟ ਤੱਕ ਰੋਸਟ ਕੀਤਾ। ਹੁਣ ਆਪਣੀ ਦਾਲ ਜਿਹੜੀ ਹੈ ਨਾ ਉਹ ਪੂਰੀ ਚੰਗੇ ਤਰੀਕੇ ਨਾਲ ਰੋਸਟ ਹੋ ਚੁੱਕੀ ਹੈ ਔਰ ਇਹਦਾ ਕਲਰ ਵੀ ਜਿਹੜਾ ਨਾ ਉਹ ਪ੍ਰੋਪਰ ਚੇਂਜ ਹੋ ਗਿਆ। ਔਰ ਹੁਣ ਮੈਂ ਦਾਲ ਨੂੰ ਨਾ ਇੱਕ ਪਲੇਟ ਵਿੱਚ ਕੱਢ ਲਿਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਠੰਡਾ ਹੋਣ ਨੂੰ ਰੱਖ ਦੇਣਾ ਔਰ ਦਾਲ ਆਪਾਂ ਉਦੋਂ ਤੱਕ ਨਹੀਂ ਪੀਸਣੀ ਜਦੋਂ ਤੱਕ ਇਹ ਚੰਗੀ ਤਰ੍ਹਾਂ ਠੰਡੀ ਨਾ ਹੋ ਜਾਏ। ਜਦੋਂ ਠੰਡੀ ਹੋ ਜਾਏ ਆਪਾਂ ਉਸ ਤੋਂ ਬਾਅਦ ਇਹ ਦਾਲ ਨੂੰ ਪੀਸਣਾ। ਹੁਣ ਦਾਲ ਨੂੰ ਪੀਸਣ ਦੇ ਲਈ ਮੈਂ ਮਿਕਸਚਰ ਜਾਰ ਦੇ ਵਿੱਚ ਟਰਾਂਸਫਰ ਕਰ ਲਿਆ। ਤੁਸੀਂ ਦੇਖ ਸਕਦੇ ਹੋ ਮੈਂ ਦਾਲ ਨੂੰ ਨਾ ਤਾਂ ਜ਼ਿਆਦਾ ਫਾਈਨ ਪਾਊਡਰ ਬਣਾਇਆ ਤੇ ਨਾ ਹੀ ਜ਼ਿਆਦਾ ਮੋਟਾ ਰੱਖਿਆ। ਆਪਾਂ ਨਾ ਇਸ ਨੂੰ ਥੋੜ੍ਹਾ ਜਿਹਾ ਖੁਰਦੁਰਾ ਹੀ ਪੀਸਾਂਗੇ। ਦਾਲ ਨੂੰ ਪੀਸ ਕੇ ਹੁਣ ਆਪਾਂ ਆਪਣੀ ਚਾਸ਼ਨੀ ਰੈਡੀ ਕਰਦੇ ਹਾਂ। ਚਾਸ਼ਨੀ ਰੈਡੀ ਕਰਨ ਦੇ ਲਈ ਇੱਥੇ ਮੈਂ ਇੱਕ ਪਤੀਲੇ ਵਿੱਚ ਪਾਣੀ ਰੱਖ ਲਿਆ। ਪਾਣੀ ਦੇ ਗਰਮ ਹੁੰਦੇ ਹੀ ਇਸ 'ਚ ਆਪਾਂ ਚੀਨੀ ਔਰ ਕੇਸਰ ਐਡ ਕਰਾਂਗੇ ਔਰ ਇਸ ਨੂੰ ਆਪਾਂ ਮਿਕਸ ਕਰ ਲਾਂਗੇ ਔਰ ਇਸ ਨੂੰ ਆਪਾਂ ਇੱਕ ਉਬਾਲੀ ਤੱਕ ਹੀ ਉਬਾਲਾਂਗੇ ਬਸ। ਇੱਥੇ ਮੈਂ ਇਸ ਨੂੰ ਚਾਰ ਤੋਂ ਪੰਜ ਮਿੰਟ ਤੱਕ ਉਬਾਲਿਆ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕੇਸਰ ਨੇ ਆਪਣਾ ਰੰਗ ਛੱਡਤਾ ਔਰ ਚੀਨੀ ਜਿਹੜੀ ਹੈ ਨਾ ਉਹ ਬਿਲਕੁਲ ਘੁਲ ਚੁੱਕੀ ਹੈ। ਹੁਣ ਮੈਂ ਗੈਸ ਨੂੰ ਬੰਦ ਕਰਕੇ ਚਾਸ਼ਨੀ ਨੂੰ ਸਾਈਡ ਤੇ ਰੱਖ ਕੇ ਹੁਣ ਆਪਾਂ ਆਪਣਾ halwa ਰੈਡੀ ਕਰਦੇ ਹਾਂ। ਘੀ ਦੇ ਗਰਮ ਹੋਣ ਤੇ ਆਪਾਂ ਸਭ ਤੋਂ ਪਹਿਲਾਂ ਸੂਜੀ ਔਰ ਬੇਸਨ ਪਾਵਾਂਗੇ ਔਰ ਇਸ ਨੂੰ ਆਪਾਂ ਲੋ ਫਲੇਮ ਤੇ ਭੁੰਨਾਂਗੇ। ਆਪਾਂ ਇਹਨੂੰ ਉਦੋਂ ਤੱਕ ਭੁੰਨਣਾ ਜਦੋਂ ਤੱਕ ਇਸ ਦਾ ਜਿਹੜਾ ਕਲਰ ਥੋੜ੍ਹਾ ਜਿਹਾ ਡਾਰਕ ਨਹੀਂ ਹੋ ਜਾਂਦਾ।
ਲਗਭਗ ਚਾਰ ਤੋਂ ਪੰਜ ਮਿੰਟ ਬਾਅਦ ਹੁਣ ਇਸ ਦਾ ਕਲਰ ਜਿਹੜਾ ਚੇਂਜ ਹੋ ਗਿਆ, ਤੁਸੀਂ ਦੇਖ ਸਕਦੇ ਹੋ, ਔਰ ਇਸ ਚੋਂ ਨਾ ਹੁਣ ਖੁਸ਼ਬੂ ਆਉਣੀ ਵੀ ਸਟਾਰਟ ਹੋ ਗਈ। ਹੁਣ ਇਸ ਸਟੇਜ ਤੇ ਆਪਾਂ ਇਸ 'ਚ ਪੀਸੀ ਹੋਈ ਦਾਲ ਐਡ ਕਰਾਂਗੇ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਵਾਂਗੇ, ਜਦੋਂ ਤੱਕ ਜਿਹੜਾ ਦਾਲ ਦਾ ਕਲਰ ਹੈ ਉਹ ਥੋੜਾ ਹਲਕਾ ਬਰਾਊਨ ਨਹੀਂ ਹੋ ਜਾਂਦਾ, ਆਪਾਂ ਇਹਨੂੰ ਉਦੋਂ ਤੱਕ ਪਕਾਵਾਂਗੇ। ਹੁਣ ਤੁਸੀਂ ਇੱਥੇ ਦੇਖ ਸਕਦੇ ਹੋ ਦਾਲ ਦਾ ਕਲਰ ਵੀ ਚੇਂਜ ਹੋਣਾ ਸਟਾਰਟ ਹੋ ਗਿਆ ਔਰ ਇਸ ਨੂੰ ਮੈਨੇ ਨਾ ਲਗਭਗ ਅੱਠ ਤੋਂ ਦਸ ਮਿੰਟ ਤੱਕ ਪਕਾਇਆ। ਹੁਣ ਆਪਾਂ ਇਸ ਸਟੇਜ ਤੇ ਚਾਸ਼ਨੀ ਐਡ ਕਰਾਂਗੇ ਔਰ ਚਾਸ਼ਨੀ ਆਪਾਂ ਲੋ ਫਲੇਮ ਤੇ ਜਾਂ ਫਿਰ ਗੈਸ ਬੰਦ ਕਰਕੇ ਹੌਲੀ ਹੌਲੀ ਦੋ ਤੋਂ ਤਿੰਨ ਵਾਰੀ ਆਪਾਂ ਹਲਵੇ ਦੇ ਵਿੱਚ ਆਪਣੀ ਚਾਸ਼ਨੀ ਜਿਹੜੀ ਹੈ ਨਾ ਉਹ ਐਡ ਕਰਾਂਗੇ। ਚਾਸ਼ਨੀ ਨੂੰ ਐਡ ਕਰਕੇ ਆਪਾਂ ਆਪਣੇ ਹਲਵੇ ਨੂੰ ਨਾ ਚੰਗੀ ਤਰ੍ਹਾਂ ਕੜਛੀ ਦੇ ਨਾਲ ਘੁਮਾਈ ਜਾਵਾਂਗੇ। ਆਪਾਂ ਇਹਨੂੰ ਲਗਭਗ ਪੰਦਰਾਂ ਮਿੰਟ ਤੱਕ ਹੋਰ ਪਕਾਵਾਂਗੇ, ਜਦੋਂ ਤੱਕ ਜਿਹੜਾ ਆਪਣਾ halwa ਹੈ ਨਾ ਉਹ ਘੀ ਨਾ ਛੱਡ ਦੇਵੇ। ਹੁਣ ਇੱਥੇ ਹਲਵੇ ਨੇ ਆਪਣਾ ਜਿਹੜਾ ਹੈ ਨਾ ਉਹ ਘੀ ਛੱਡ ਦਿੱਤਾ ਹੈ ਔਰ ਆਪਣਾ ਜਿਹੜਾ ਮੂੰਗ ਦਾਲ ਦਾ ਹਲਵਾ ਹੈ ਉਹ ਬਣ ਕੇ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਵਧੀਆ halwa ਬਣ ਕੇ ਤਿਆਰ ਹੋਇਆ। ਹੁਣ ਆਪਾਂ ਆਪਣੇ ਹਲਵੇ ਨੂੰ ਨਾ ਬਾਉਲ ਦੇ ਵਿੱਚ ਟ੍ਰਾਂਸਫਰ ਕਰ ਲਾਂਗੇ ਔਰ ਇਸ ਦੇ ਉੱਪਰ ਨਾ ਆਪਾਂ ਆਪਣੇ ਕੱਟੇ ਹੋਏ ਬਦਾਮ ਔਰ ਨਾਰੀਅਲ ਪਾਵਾਂਗੇ। ਤੁਸੀਂ ਆਪਣੇ ਮਨਪਸੰਦ ਦੇ ਡਰਾਈ ਫਰੂਟਸ ਵੀ ਪਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਵਧੀਆ ਜਿਹੜਾ ਆਪਣਾ halwa ਉਹ ਬਣ ਕੇ ਤਿਆਰ ਹੋਇਆ ਹੈ। ਤੁਹਾਨੂੰ ਮੇਰੇ ਮੂੰਗ ਦਾਲ ਹਲਵੇ ਦੀ recipe ਕਿਵੇਂ ਲੱਗੀ, ਜ਼ਰੂਰ ਦੱਸਿਓ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। Thank you.